ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਝਿੜੀ ਇੰਦਰਗੜ੍ਹ ਸਾਹਿਬ ਪਹੁੰਚੇ ਹਾਂ ਅੱਜ ਬਾਬਿਆਂ ਦੀ ਮ- ਰੋਜੇ ਤੇ, ਤੇ ਝਿੜੀ ਦੇ ਵਿੱਚ ਲੱਗਿਆ ਹੋਇਆ ਬਹੁਤ ਵਧੀਆ ਮੇਲਾ। ਇੱਥੇ ਅੱਜ ਇੱਕ ਤੋਂ ਇੱਕ ਵਧੀਆ ਜਿਹੜੀ ਪਹੁੰਚਿਆ ਸਿਰੇ ਤੋਂ ਸਿਰਾ ਆਪੋ ਦਾ ਮਾਲ ਪਸ਼ੂ ਲੈ ਕੇ, ਜਿਨ੍ਹਾਂ ਦੀ ਕਿ ਵੀਡੀਓ ਸ਼ੂਟ ਕਰਕੇ ਤੁਹਾਡੇ ਤੱਕ ਪਹੁੰਚਾਵਾਂਗੇ। ਦੇਸਾਂ ਪ੍ਰਦੇਸਾਂ ਦੇ ਵਿੱਚ ਜਿੰਨੇ ਮੇਰੇ ਵੀਰ ਬੈਠੇ ਐ, ਤੇ ਬਾਈਆਂ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜੇ ਪਿੰਡੋਂ ਆਏ ਹੋ ਜੀ?
ਬਹੁਤ ਸਿੰਘ ਵਾਲਾ।
ਬਹੁਤ ਸਿੰਘ ਵਾਲੇ ਤੋਂ ਜੀ।
ਬੋਧ ਸਿੰਘ ਵਾਲਿਓ?
ਹਾਂਜੀ।
ਜ਼ਿਲ੍ਹਾ ਕਿਹੜਾ ਹੈ?
ਮੋਗਾ ਜੀ।
ਮੋਗਾ।
ਜ਼ਿਲ੍ਹਾ ਮੋਗਾ।
ਹਾਂਜੀ।
ਤੇ ਬੱਕਰੀਆਂ ਇਕੱਲੇ ਦੀਆਂ ਨੇ, ਸਾਰਿਆਂ ਦੀਆਂ ਹੀ ਨੇ?
ਨਹੀਂ ਨਹੀਂ, ਇੱਕ ਐ ਮੁੰਡੇ।
ਥੋੜੀ ਥੋੜੀ ਲਿਆਂਦੇ ਆ ਜੀ।
ਚੰਗੀਆਂ ਚੰਗੀਆਂ ਬੱਕਰੀਆਂ ਸਾਨੂੰ ਦਿਖਾਓ ਨਸਲਾਂ ਜੀ।
ਦਿਖਾਓ ਜੀ।
ਮੇਲੇ 'ਚ ਪਹੁੰਚੇ ਹੋ ਅੱਜ।
ਆਜੋ।
ਆਹ ਦੇਖ ਸਕਦੇ ਹੋ ਜੀ ਬੱਕਰੀਆਂ ਬਾਈ ਵਧੀਆ ਲੈ ਕੇ ਆਏ ਆ, ਕਾਲੇ ਰੰਗ ਦੀਆਂ ਤੇ ਚੰਗੀ ਕੁਆਲਿਟੀ ਦੀਆਂ, ਵਧੀਆ ਤੋਂ ਵਧੀਆ ਲੈ ਕੇ ਆਏ ਨੇ। ਤੇ ਮੇਰਾ ਖਿਆਲ ਵੀ ਪੂਰੇ ਦੰਦੀ ਆ ਬੱਕਰੀ। ਹਾਂ, ਪੂਰੇ ਦੰਦੀ ਹੋ ਗਈ। ਚੰਗੀ ਕੁਆਲਿਟੀ ਦੀ ਬੱਕਰੀ ਆ ਬਾਈਆਂ ਦੀ, ਬਹੁਤ ਵਧੀਆ। ਤੇ ਆਹ ਦੇਖ ਸਕਦੇ ਹੋ, ਉਦੋਂ ਵੀ ਚੰਗੀ ਆ। ਤੇ ਬੱਕਰੀ ਨੂੰ ਕੰਨ ਦੇਖੋ ਕਿੱਡਾ ਕਿੱਡਾ ਲੱਗਿਆ ਹੈ, ਪੂਰੇ ਹੀ ਤੋਬਾ ਬਲਾਈ ਪਈ ਹੈ। ਪਾਕਿਸਤਾਨੀ ਡੱਬੀ ਬੱਕਰੀ ਬਹੁਤ ਵਧੀਆ ਕੁਆਲਿਟੀ ਦੀ ਹੈ, ਪੂਰੀ ਜਵਾਨ ਹੈ ਇਸ ਟਾਈਮ। ਲਓ ਜੀ, ਕੰਨੇ ਕੰਨ ਹਲਦੇ ਨੇ ਬੱਕਰੀ ਦੇ, ਦੇਖ ਸਕਦੇ ਹੋ।
ਖਰਚਾ।
ਤੇ ਆਹ ਨਾਗਰੀ ਡੱਬੀ ਬੱਕਰੀ ਹੈ ਜੀ, ਵਧੀਆ ਕੁਆਲਿਟੀ ਦੀ, ਪੂਰੀ ਵਧੀਆ ਕੰਨਾਂ ਕੁੰਨਾਂ ਦੀ, ਜਿਨ੍ਹਾਂ ਨੂੰ ਕਿ ਨਾਗਰੀਆਂ ਡੱਬੀਆਂ ਕਹਿੰਦੇ ਨੇ। ਭਲੂਣ ਹੈ ਜੀ, ਹਜੇ ਸੂਈ ਨਹੀਂ, ਹਜੇ ਸੂਗੀ ਜੀ। ਆਹ ਦੇਖ ਸਕਦੇ ਹੋ, ਬਹੁਤ ਵਧੀਆ ਕੁਆਲਿਟੀ ਦੀ ਬੱਕਰੀ ਹੈ, ਪੂਰੀ ਇਹ ਵਧੀਆ ਹੈ। ਹੈਂ? ਹਾਂ, ਸੂਣ ਵਾਲੀ ਇੱਕ ਦੋ ਦਿਨਾਂ ਤੱਕ, ਪੂਰੀ ਤਿਆਰੀ ਤੇ ਹੈ।
ਬਸ ਦੇਣੀ ਲੈਂਦੀ, ਦੇਣੀ ਲੈਂਦੀ ਬਸ ਥੋੜੀ।
ਹੈ? ਕੀ ਰੇਟ ਹੈ ਬਾਈ ਇਹਦਾ?
ਰੇਟ ਆਪਾਂ ਰੱਖਣੀ ਬੱਕਰੀ ਦੇ ਵੇਚਣ ਨੂੰ ਨਹੀਂ ਦੇਣੀ।
ਅੱਛਾ, ਵੇਚਣੀ ਨਹੀਂ ਮਤਲਬ।
ਅੱਗੇ ਬੱਕਰੀਆਂ ਕਹਿੰਦੇ ਸੀਗੇ ਬੰਦੇ ਨਹੀਂ ਵੇਚਣੀ।
ਅੱਛਾ, ਹੋਰ ਲਿਆਓ ਜੀ ਵਧੀਆ। ਆਹ ਦੇਖੋ ਜੀ, ਸ਼ੇਰੇ ਕਲਰ ਚ ਉਦੋਂ ਵੀ ਵਧੀਆ ਆ ਗਈ। ਤੇ ਧੌਣ ਦੇਖ ਸਕਦੇ ਹੋ ਬੱਕਰੀ ਦੀ ਕਿੱਡੀ ਲੰਬੀ ਹੈ, ਪੂਰੀ ਗਰਦਨ ਪੂਰੀ ਲੰਬੀ, ਉੱਚਾ ਮੱਥਾ, ਸਿੰਗੀ ਸੁੰਗੀ ਓਕੇ। ਤੇ ਪੁੜਾ ਦੇਖੋ ਬੱਕਰੀ ਦਾ ਕਿੰਨਾ ਚੌੜਾ ਹੈ। ਅਸਲ ਤਾਂ ਇੱਥੋਂ ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਜੀ। ਪੂੜਾ ਦੇਖ ਲਓ ਉਹਦਾ ਕਿੰਨਾ ਮਜ਼ਬੂਤ ਹੈ ਤੇ ਕਿੰਨਾ ਚੌੜਾ ਹੈ, ਤੇ ਲੰਬੇਟ ਪੂਰੀ। ਗੱਭਣ ਹੈ ਜੀ?
ਹਾਂਜੀ, ਗੱਭਣ।
ਆਹ ਡੱਬੀ ਬੱਕਰੀ ਦੇਖ ਸਕਦੇ ਹੋ ਜੀ, ਪੂਰੀ ਚੋਟੀ ਦੀ ਹੈ। ਮੇਰਾ ਖਿਆਲ ਵੀ ਦੂਏ ਸੂਏ ਹੋਣੀ, ਦੂਏ ਸੂਏ ਜੀ। ਹੁਣ ਫੇਰ ਗੱਭਣ ਹੈ? ਅੱਛਾ ਜੀ, ਲਓ ਜੀ, ਇਹ ਬੱਕਰੀ ਹੈ ਜੀ ਬਾਬਾ ਮਹੰਤ।
ਬਾਬਾ ਜੀ।
ਇੱਕ ਆਹ ਆ ਗਈ ਬਈ ਉਸੇ ਦੇ ਜੋੜੇ ਦੀ, ਪੂਰੀ ਕੁਆਲਿਟੀ ਦੀ ਵਧੀਆ ਬੱਕਰੀ। ਲਓ ਭਾਈ,
ਕਹਦੇ ਕਾਸ਼ੀ ਨੂੰ।
ਕੋਈ ਨਹੀਂ, ਬਾਬਾ ਤਾਂ ਵਿਚਾਰਾ ਭਗਤ ਹੈ। ਇਹ ਮਹੰਤਣੀ ਹੈ ਜੀ ਰੱਬ ਦੀ ਵਿਚਾਰੀ, ਜਿਹੜੀ ਕਿ ਮਾਲ ਦੇ ਵਿੱਚ ਚੰਗੀ ਹੁੰਦੀ ਹੈ ਫਿਰਦੀ। ਇਹਨੂੰ ਆਪਾਂ ਵੇਚ ਵੀ ਸਕਦੇ ਨਹੀਂ ਤੇ ਨਾ ਇਹਨੂੰ ਆਪਾਂ ਮਾਰ ਸਕਦੇ ਡੰਡਿਆਂ ਨਾਲ, ਉਹ ਵੀ ਮਾੜੀ ਗੱਲ ਹੈ। ਗਾਲ ਵੀ ਕੱਢਣੀ ਮਾੜੀ ਹੈ, ਨਾ ਕਿਸੇ ਨੂੰ ਹੋਰ ਨੂੰ ਸਮਾ ਸਕਦੇ। ਤੇ ਜੋਗਲੇ ਦੀ ਜ਼ਿੰਦਗੀ ਹੈ ਵਿਚਾਰੀ ਵਿੱਚ ਹੀ ਫਿਰੀ ਜਾਊਗੀ ਗੇੜੇ ਖਾਂਦੀ। ਕੱਦ ਕੁੱਦ ਪੂਰਾ ਬੋਕ ਵਰਗੀ ਹੈ। ਇਹ ਰੰਗ ਕਰਿਆ ਹੈ, ਮਹਾਂ ਕਿਤੇ ਊਂ ਪੀਲੀ ਹੈ। ਆਹ ਦੇਖੋ ਜੀ, ਰੰਗ ਬਰੰਗੀ ਬੱਕਰੀ ਹੈ ਪੂਰੀ ਵਧੀਆ। ਬਾਈਆਂ ਨੇ ਸਜਾ ਵਜਾ ਕੇ ਲਿਆਂਦੀ ਹੈ ਰੰਗ ਫੇਰ ਕੇ। ਕੁਆਲਿਟੀ ਦੀ ਹੈ ਪੱਠ ਵਧੀਆ ਇਹ ਵੀ। ਕੰਨ ਕੁੰਨ ਮੇਰਾ ਖਿਆਲ ਵਧੀਆ ਨੇ ਸਾਰਾ ਕੁਛ ਹੀ। ਅੱਠ ਦੰਦ ਹੋ ਗਈ, ਜਵਾਨ ਹੈ ਪੂਰੀ। ਲਓ ਜੀ,
ਆ ਬੱਕਰੀ ਆ
ਹੈਲੋ।
ਸਾਰੀਆਂ ਵੀ ਕੋਈ ਜ਼ਰੂਰੀ ਨਹੀਂ ਬਾਈ, ਇੱਕ ਦੋ ਫੜ ਲਿਓ ਬਸ।
ਨਹੀਂ ਚੱਲ ਬਾਸ।
ਹਾਂ, ਇਹ ਤਾਂ ਉਹੀ ਬਣਾ ਦੂ ਮੁੰਡਾ ਵੀਡੀਓ ਸਾਰੀਆਂ ਦੀ। ਆਹ ਦੇਖੋ ਬਾਈ, ਨਾਗਰੇ ਰੰਗ ਚ ਬੱਕਰੀ ਹੈ, ਬਹੁਤ ਵਧੀਆ, ਪੂਰੀ ਵਧੀਆ ਕੁਆਲਿਟੀ ਦੀ ਹੈ, ਨਾਗਰੀ ਬੱਕਰੀ ਹੈ, ਜਿਹਦੇ ਕਿ ਨਕੌੜਿਆਂ ਤੇ ਵੀ ਧਾਰੀਆਂ ਨੇ ਤੇ ਕੰਨਾਂ ਤੇ ਵੀ ਨੇ ਮਾੜੀਆਂ ਮਾੜੀਆਂ। ਕੁਆਲਿਟੀ ਦੀ ਬੱਕਰੀ ਹੈ ਬਹੁਤ ਸਿਰੇ ਹੀ।
ਕਾਲੀ ਆ ਬੱਠ ਖੀਰੀ ਆਈ, ਖੀਰੀ ਆਈ।
ਇਸੇ ਦੀ ਹੈ ਪੱਠ? ਅੱਛਾ, ਖੀਰੀ ਹੈ। ਚੱਲ ਕੋਈ ਨਹੀਂ, ਖੀਰੀ ਤਾਂ ਵਧੀਆ, ਇਹਨੂੰ ਤਾਂ ਛੱਡ ਦੇ, ਕੋਈ ਗੱਲ ਨਹੀਂ, ਦੇਖ ਲਈ ਤਾਂ ਊਂ ਬਣਾ ਦਾਂਗੇ ਇੱਧਰ ਬੱਕਰੀਆਂ ਦੀ ਵੀਡੀਓ ਦੋ ਚਾਰਾਂ ਦੀ। ਚੰਗੇ ਚੰਗੇ ਪਸ਼ੂ ਲਿਆਓ। ਆਹ ਦੇਖੋ ਜੀ, ਸਿੰਗੀ ਸੁੰਗੀ ਬਹੁਤ ਵਧੀਆ ਲੱਗੀ ਹੋਈ ਹੈ ਬੱਕਰੀ ਦੀ, ਤੇ ਮੱਥਾ ਦੇਖੋ ਐ ਜਮੀ ਮੱਛੀ ਵਰਗਾ ਪਤਲਾ। ਕੁਆਲਿਟੀ ਦੀ ਬੱਕਰੀ ਹੈ ਪੂਰੀ ਪਿਓਰ, ਜਿਹਦਾ ਕਿ ਪੁ- ਪੁੜਾ ਇਹਦਾ ਵੀ ਪੂਰਾ ਮਜ਼ਬੂਤ ਹੈ। ਗੱਭਣ ਹੈ ਬਾਈ?
ਹਾਂਜੀ, ਗੱਭਣ ਜੀ।
ਅੱਛਾ, ਪੂਰੀ ਜਾਨਦਾਰ ਬੱਕਰੀ ਹੈ।
ਆ ਕਾਲੀ ਬੱਕਾ ਇਹਨਾਂ।
ਕੋਈ ਨਹੀਂ ਲਿਆ ਬੋਕ ਵੀ। ਇਹ ਸੂਈ ਹੋਈ ਹੈ ਮੇਰੀ?
ਹਾਂਜੀ।
ਹਾਂ, ਤਾਂ ਹੀ ਥੋੜੀ ਜਿਹੀ ਲਿੱਸੀ ਹੈ। ਬੱਕਰੀ 'ਚ ਕੋਈ ਕਮੀ ਨਹੀਂ ਹੈਗੀ, ਚੰਗੀ ਹੈ ਬੱਕਰੀ ਤੇਰੀ, ਵਧੀਆ।
ਇੱਕ ਉਹ ਗੋਆ ਤੇ ਇੱਕ ਆਹ
ਬੱਕਰਾ ਲਿਆ ਬਾਈ, ਬੱਕਰਾ ਬੜਾ।
ਬਾ ਵੱਡਾ ਤੇ ਆ ਤੇ ਇੱਕ ਆਹ ਮੇਮਣਾ ਬਸ।
ਅੱਛਾ, ਮੇਮਣਾ ਇਹ ਵੀ ਬੋਕ ਰੱਖਿਆ ਹੈ ਪੂਰੇ ਰੰਗ ਦਾ।
ਹਾਂਜੀ। ਹਾਂਜੀ। ਹਾਂਜੀ।
ਖੀਰਾ ਹੈ ਜੀ?
ਹਾਂਜੀ।
ਖੀਰਾ ਬੱਚਾ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਦਾ। ਹਜੇ ਮੇਰਾ ਖਿਆਲ ਪੰਜ ਕੁ ਮਹੀਨਿਆਂ ਦਾ ਹੋਣਾ ਬਾਈ। ਹਾਂ, ਇਹ ਰੱਖਿਆ ਬੋਕ ਵਾਸਤੇ। ਆਹ ਦੇਖੋ ਜੀ, ਬੱਚਾ ਕੁਆਲਿਟੀ ਦਾ ਪੂਰਾ ਪੰਜ ਮਹੀਨਿਆਂ ਦਾ, ਤੇ ਜਿਹਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ। ਕੰਨਾਂ ਕੁੰਨਾਂ ਤੋਂ, ਸਿੰਗੀ ਤੋਂ, ਅੱਖਾਂ ਤੋਂ ਐਨ ਓਕੇ ਦੀ ਰਿਪੋਰਟ ਹੈ।
ਖੀਰਾ ਜੀ ਹਜੇ ਖੀਰਾ। ਆਹ ਬੋਕ ਹੈ ਲਣਦਾਰ ਦਾ ਵਧੀਆ, ਬੇਲਣੇ ਵਰਗਾ ਰਾਜੀ ਪਿਆ। ਚਲੋ ਕੱਦ ਤਾਂ ਮਾੜਾ ਜਿਹਾ ਛੋਟਾ ਹੀ ਹੈ, ਕੋਈ ਗੱਲ ਨਹੀਂ, ਨਸਲ ਵਧੀਆ। ਇਹ ਬਾਬਾ ਜੀ ਸਾਂਭ ਰੱਖਿਆ, ਵੇਚਣਾ ਵੂਚਣਾ ਤਾਂ ਨਹੀਂ?
ਹਾਂਜੀ, ਸਾਂਭ ਨਾ ਨਾ ਜੀ ਨਾ।
ਅੱਛਾ, ਇਸੇ ਦੇ ਬੱਚੇ ਲੈਣੇ?
ਇਸੇ ਦੇ ਲੈਣੇ।
ਠੀਕ ਹੈ।
ਹਾਂਜੀ।
ਲੈ ਫਿਰ ਨੰਬਰ ਦੇ ਦਿਓ ਤੁਹਾਡਾ, ਇੱਥੇ ਫੋਟੋ ਕਰਾ ਲਓ ਇਹਦੇ ਨਾਲ। ਹਾਂ, ਆ ਕੇ ਇੱਥੇ ਖੜ ਜਾਓ ਤੁਸੀਂ, ਮੇਰੀ ਤਾਂ ਕੋਈ ਗੱਲ ਨਹੀਂ, ਰੋਜ਼ ਹੀ ਬਣਦੀ।
ਜੋ ਨਹੀਂ ਯਾਰ, ਆਇਆ
ਨਹੀਂ ਨਹੀਂ,
ਆਇਆ ਜੀ,
ਉਹ ਖੜ ਜਾ, ਕੋਈ ਨਹੀਂ,
ਉਹ ਕੁਛ ਨਹੀਂ ਹੁੰਦਾ, ਤੁਸੀਂ ਕਰਾਓ।
ਆਇਆ ਖੜ ਜਾ, ਆਇਆ ਖੜ ਜਾ।
ਉਹ ਕੋਈ ਨਹੀਂ, ਖੜ ਜਾ।
ਹੈਂ?
ਹਾਂਜੀ ਹਾਂਜੀ।
ਅੱਛਾ, ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਬਿਆਲੀ।
ਖੜ ਜਾ, ਮੈਂ ਫੋਨ ਬੰਦ ਕਰ।
ਕੋਈ ਨੀ, ਕੋਈ ਨੀ।
ਹਾਂ, ਹੁਣ ਦੱਸੋ।
ਨੰਬਰ ਜੀ ਅਠਾਨਵੇਂ ਇੱਕ ਬਿਆਲੀ ਤਿਰਾਨਵੇਂ ਜ਼ੀਰੋ ਉਨਾਨਵੇਂ, ਅਠਾਨਵੇਂ ਇੱਕ ਬਿਆਲੀ ਤਿਰਾਨਵੇਂ ਜ਼ੀਰੋ ਉਨਾਨਵੇਂ ਨੰਬਰ।
ਪਿੰਡ ਬੁੱਧਰਾ,
ਪਿੰਡ ਬੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ, ਚੜੈਕ ਰੋਡ।
ਜ਼ਿਲ੍ਹਾ ਮੋਗਾ।
ਵੀ ਜਿਹਨੇ ਕਿਸੇ ਨੇ ਪਸ਼ੂ ਲੈਣਾ ਕਰਨਾ ਹੋਵੇ ਬਾਈਆਂ ਦੇ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ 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 ਹਾਂਜੀ
ਹਾਂਜੀ, ਪਸ਼ੂ ਵਿੱਚ ਸੇਲ ਵਾਸਤੇ ਵੀ ਨੇ, ਜੇ ਕਿਸੇ ਨੇ ਮੇਮਣਾ, ਛੇਲਾ, ਬੱਕਰੀ ਲੈਣੀ ਹੈ ਤਾਂ ਸਿੱਧਾ ਫੋਨ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ।
ਹਾਂਜੀ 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 ਹਾਂਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਸਤਿ ਸ੍ਰੀ ਅਕਾਲ। ਹਾਂਜੀ, ਤੁਰਦੀਆਂ ਹੀ ਹੋ ਜਾਂਦੇ ਗਾਹਾਂ ਨੂੰ ਤੁਰਦੀਆਂ ਹੈ ਕਮਲਾ, ਲੰਬੇ ਲਾਰਾ ਪਾ ਬੱਕਰੀਆਂ ਦਾ ਹੁਣ ਬਣਾ ਓਏ।
ਤੁਰਦੇ ਤੁਰਦੇ।
ਹੈਂ, ਜਾਣਦੇ ਜਾਣਦੇ ਮੇਰੀ ਤੱਕ ਜਾਣਦੇ ਜਾਣਦੇ ਪੈ ਮੋੜ ਲਿਆ। ਬਣਾ ਬਣਾ ਵਧੀਆ ਬਣਾ ਮੁੰਡਿਆਂ ਦੀ ਵੀਡੀਓ ਇਹਨਾਂ ਦੀ। ਆਓ ਆਓ ਆਓ, ਆਉਣ ਦੇ ਆਉਣ ਦੇ, ਪਿਛਾ ਨੂੰ ਹੋ ਜਾ ਵੀਡੀਓ ਵਾਲੇ, ਪਿਛਾ ਨੂੰ ਹੋ ਜਾ, ਪਿਛਾ ਨੂੰ ਹੋ ਜਾ, ਪਿਛਾ ਨੂੰ ਹੋ ਜਾ। ਆਉਣ ਦੇ ਬਾਈ, ਕਹਾਂ ਆਉਣ ਦੇ। ਓਕੇ ਦੀ ਰਿਪੋਰਟ ਇੱਕ ਨੰਬਰ ਚੱਕ ਬਾਈ।